ਰਾਜਾ ਵੜਿੰਗ ਕਹਿੰਦਾ ਭਾਵੇਂ ਸਰਕਾਰ ਆ ਹੋਵੇ ਭਾਵੇਂ ਸਾਡੀ ਆ ਜੇ, ਪਰ ਕਹਿੰਦਾ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਨਹੀਂ ਹੋ ਸਕਦਾ। ਦੇਖੋ, ਉਹਨਾਂ ਦੀ ਮਾਨਸਿਕਤਾ ਹੀ ਉਹੋ ਜਿਹੀ ਬਣੀ ਹੋਈ ਆ। ਸਾਡੇ ਸ਼ੇਰਪੁਰ ਇਹਨਾਂ ਦੇ ਸਰਕਾਰਾਂ ਦੇ ਵਿੱਚ, ਕਾਂਗਰਸ ਦੀਆਂ ਦੇ ਵਿੱਚ ਸ਼ੇਰਪੁਰ ਨੂੰ ਹੱਬ ਮੰਨਿਆ ਜਾਂਦਾ ਸੀ ਨਸ਼ੇ ਦੀ, ਦੂਰੋਂ ਦੂਰੋਂ ਲੈਣ ਆਉਂਦੇ ਸੀਗੇ। ਮੈਂ ਪਰਸੋਂ ਹੀ ਉੱਥੇ ਪ੍ਰੋਗਰਾਮ ਕਰਕੇ ਆਏ ਆ, ਸਾਰੇ ਸ਼ੇਰਪੁਰ ਦੇ ਲੋਕਾਂ ਨੇ ਆਖਿਆ ਵੀ ਇੱਕ ਵੀ ਬੰਦਾ ਅੱਜ ਸ਼ੇਰਪੁਰ ਦੇ ਵਿੱਚ ਨਸ਼ਾ ਨਹੀਂ ਵੇਚਦਾ, ਇੱਕ ਵੀ ਬੰਦਾ। ਮੈਂ ਰਾਜੇ ਵੜਿੰਗ ਨੂੰ ਦੱਸਣਾ ਚਾਹੁੰਦਾ, ਜੇ ਕਿਸੇ ਦੀ ਨਾ ਸੋਚ ਵਧੀਆ ਹੋਵੇ ਤਾਂ ਉਹ ਕੰਮ ਜਦੋਂ ਸਾਰੇ ਰਲ ਕੇ ਕਰਨ, ਕੋਈ ਕੰਮ ਰਹਿੰਦਾ ਨਹੀਂ ਹੁੰਦਾ, ਸਾਰੇ ਕੰਮ ਹੋ ਜਾਂਦੇ ਨੇ। ਜਿਵੇਂ ਅੱਜ ਪੰਜਾਬ ਦੇ ਵਿੱਚ ਪਿੰਡਾਂ ਪਿੰਡਾਂ ਵਿੱਚੋਂ ਆਵਾਜ਼ ਆਉਂਦੀ ਆ ਵੀ ਜਿਹੜਾ ਨਸ਼ੇ ਦਾ ਵੱਡੇ ਤਸਕਰ ਸੀਗੇ ਉਹ ਇੱਥੋਂ ਛੱਡ ਕੇ ਜਾ ਰਹੇ ਨੇ, ਜਿਹੜੇ ਗੈਂਗਸਟਰ ਸੀਗੇ ਉਹ ਖਤਮ ਹੋ ਰਹੇ ਨੇਗੇ। ਮੈਂ ਦਾਅਵੇ ਨਾਲ ਕਹਿਣਾ, ਸਾਰੇ ਮੇਰੇ ਪੱਤਰਕਾਰ ਭਰਾ ਬੈਠੇ ਨੇ, ਮੈਂ ਆਪ ਦੇਖਦਾ ਰਿਹਾ ਵੀ ਆਪਣੇ ਹੁਣ ਸੱਚ ਕਰਕੇ ਦੱਸਿਓ ਵੀ ਆਪਣੇ ਹੁਣ ਕੋਈ ਲੜਾਈ ਝਗੜਾ ਵੱਡਾ ਹੁੰਦਾ? ਅੱਗੇ ਪਾਰਟੀਆਂ ਬਣਾਈ ਫਿਰਦੇ ਹੁੰਦੇ ਸੀ ਵੀ ਆਹ ਕਾਂਗਰਸ ਦਾ ਗਰੁੱਪ ਆ ਜੀ, ਆਹ ਅਕਾਲੀ ਦਲ ਦਾ ਗਰੁੱਪ ਆ, ਇੱਕ ਦੂਜੇ ਦੀਆਂ ਐਫ I F I ਆਰਾਂ ਕਰਾਈ ਜਾਂਦੇ ਸੀ, ਪਰਚੇ ਕਰਾਈ ਜਾਂਦੇ ਸੀ। ਜੇ ਉਹਨਾਂ ਦਾ ਰਾਜ ਆਉਂਦਾ ਸੀ ਉਹਨਾਂ ਦੀਆਂ ਲੱਤਾਂ ਤੁੜਾ ਦਿੰਦੇ ਸੀ, ਉਹਨਾਂ ਦਾ ਆਉਂਦਾ ਸੀ ਉਹਨਾਂ ਤੇ ਹਮਲੇ ਕਰਵਾ ਦਿੰਦੇ ਸੀ। ਸਾਡੇ ਰਾਜ ਦੇ ਵਿੱਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਬੈਠੇ ਆ, ਸਾਡੇ ਐਮਐਲਏ ਸਾਹਿਬਾਨ, ਸਾਡੇ ਜਿੰਨੇ ਵੀ ਵਲੰਟੀਅਰ ਵਰਕਰ ਨੇਗੇ, ਕਿਸੇ ਨੇ ਇੱਕ ਦੇ ਵੀ ਅੱਜ ਤੱਕ ਨਸ਼ੇ ਵਾਲੇ ਦੀ ਸਿਫਾਰਸ਼ ਨਹੀਂ ਕੀਤੀ ਹੈਗੀ। ਭਰਾਵੋ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਹਿੰਦੇ ਕਿਸੇ ਲੇਖਕ ਨੇ ਆਖਿਆ, ਵਿਦਵਾਨ ਨੇ ਆਖਿਆ ਵੀ ਜਿੱਥੇ ਲਾਇਬ੍ਰੇਰੀਆਂ ਜ਼ਿਆਦੇ ਹੋਣਗੀਆਂ ਉੱਥੇ ਜੇਲ੍ਹਾਂ ਦੀ ਲੋੜ ਨਹੀਂ ਹੈਗੀ, ਜੇਲ੍ਹਾਂ ਹੋਣੀਆਂ ਹੀ ਨਹੀਂ ਉੱਥੇ। ਮੁੱਖ ਮੰਤਰੀ ਸਾਹਿਬ ਦੀ ਦੂਰ ਅੰਦੇਸ਼ੀ ਸੋਚ ਦੇ ਸਦਕਾ ਅੱਜ ਪੰਜਾਬ ਦੇ ਵਿੱਚ ਇੰਨੀਆਂ ਲਾਇਬ੍ਰੇਰੀਆਂ ਖੁੱਲ ਰਹੀਆਂ ਨੇ। ਜਿਹੜੇ ਇਤਿਹਾਸਕ ਨਗਰ ਸੀਗੇ, ਮੇਰੇ ਵੀ ਤਕਰੀਬਨ ਹਲਕੇ ਦੇ ਵਿੱਚ ਦਸ ਬਾਰਾਂ ਲਾਇਬ੍ਰੇਰੀਆਂ ਬਣ ਰਹੀਆਂ ਨੇ। ਭਦੌੜ ਵਿੱਚ ਵੀ, ਹਰ ਜਗ੍ਹਾ ਦੇ ਉੱਪਰ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸੋਚ ਦੇ ਸੋਚ ਦੇ ਸਦਕਾ ਜਿਹੜੀਆਂ ਲਾਇਬ੍ਰੇਰੀਆਂ ਦੇ ਉਦਘਾਟਨ ਹੋ ਰਹੇ ਨੇ। ਅੱਜ ਇੱਕੇ ਟਾਈਮ ਹੀ ਸਾਡੇ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਉਦਘਾਟਨ ਹੋ ਰਹੇ ਨੇਗੇ, ਮੈਂ ਇਹਨਾਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਦਿੰਦਾ। ਦੂਸਰੀ ਗੱਲ, ਜਿਹੜੇ ਵਿਕਾਸ ਦੀ ਗੱਲ ਕਰੀਏ, ਲਾਭ ਸਿੰਘ ਜੀ ਦੱਸ ਕੇ ਗਏ ਨੇ। ਮੈਂ ਨਾ ਕੁਝ ਦਿਨ ਪਹਿਲਾਂ ਮੈਂ ਹੇੜੀ ਕੇ ਪਿੰਡ ਗਿਆ। ਮੈਂ ਜਦੋਂ ਬੋਲਣਾ ਸ਼ੁਰੂ ਕੀਤਾ, ਉੱਥੇ ਇੱਕ ਸੱਤਰ ਪਝੱਤਰ ਸਾਲ ਦਾ ਬਜ਼ੁਰਗ ਉੱਠਿਆ, ਮੈਨੂੰ ਕਹਿੰਦਾ ਜੀ ਹੁਣ ਤੁਹਾਡੀ ਵਾਰੀ ਨਹੀਂ ਹੈਗੀ ਬੋਲਣ ਦੀ ਪੰਡੋਰੀ ਸਾਹਿਬ, ਕਹਿੰਦਾ ਮੈਨੂੰ ਮਾਈਕ ਦਿਓ। ਮਾਈਕ ਉਹਨਾਂ ਨੂੰ ਫੜਾਤਾ ਜੀ। ਉਹ ਕਹਿੰਦਾ ਜੀ ਹੇੜੀ ਕੇ ਪਿੰਡ ਨੂੰ ਪਹਿਲੇ ਵਾਰੀ ਹੋਇਆ ਵੀ ਪੰਜ ਸੜਕਾਂ ਲੱਗ ਗਈਆਂ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੇ ਵਾਰੀ ਹੋਇਆ। ਕਹਿੰਦਾ ਸਾਡੇ ਪਿੰਡ ਨੂੰ ਇੱਕ ਹੀ ਸੜਕ ਆਉਂਦੀ ਸੀਗੀ। ਕਹਿੰਦਾ ਸਾਡੇ ਪਿੰਡ ਭਾਵੇਂ ਅਸੀਂ ਦੋ ਪਾਰਟੀਆਂ ਸੱਦਾਂਗੇ ਤੁਹਾਨੂੰ ਅੱਡੋ ਅੱਡੀ ਵੱਖੋ ਵੱਖਰੇ ਹੀ ਤੇ ਉਹ ਪਿੰਡਾਂ 'ਚ ਧੜੇ ਹੁੰਦੇ ਆ, ਪਰ ਐਤਕੀ ਸਾਰੇ ਜਾਣੇ ਇੱਕ ਇਕੱਠੇ ਹੋ ਕੇ ਵੋਟ ਪਾਵਾਂਗੇ। ਮੇਰਾ ਕਹਿਣ ਦਾ ਭਾਵ, ਕਹਿੰਦੇ ਨਹਿਰੀ ਪਾਣੀ ਸਾਨੂੰ ਮਿਲੀ ਜਾਂਦਾ, ਰਜਵਾਹੇ ਸਾਰੇ ਸਾਡੇ ਪੱਕੇ ਹੋਈ ਜਾਂਦੇ ਆ। ਕਹਿੰਦੇ ਬਿਜਲੀ ਜਿਹੜੀ ਲਾਈਟ ਸੀਗੀ ਮੋਟਰ ਵਾਲੀ, ਕਹਿੰਦੇ ਉਹ ਸੋਲਾਂ ਸੋਲਾਂ ਘੰਟੇ ਚੱਲ ਗਈ।
ਘਰਾਂ ਦੇ ਬਿੱਲ ਮਾਫ ਨੇ। ਮੇਰਾ ਕਹਿਣ ਦਾ ਭਾਵ ਹਰ ਇੱਕ ਦਾ ਫਾਇਦਾ ਹੋਇਆ। ਇੱਕ ਹੋਰ ਬਜ਼ੁਰਗ ਬੋਲਿਆ, ਕਹਿੰਦਾ ਮੇਰਾ ਘੱਟੋ ਘੱਟ ਜੀ ਕਹਿੰਦਾ ਸਵਾ ਲੱਖ ਦਾ ਫਾਇਦਾ ਹੋ ਗਿਆ। ਕਹਿੰਦਾ ਜਨਰੇਟਰ ਆ ਨਾ ਜਿਹੜਾ, ਅੱਗੇ ਕਹਿੰਦਾ ਸਵਾ ਲੱਖ ਦਾ ਜਨਰੇਟਰ ਦਾ ਤੇਲ ਫੂਕ ਹੀ ਦਿੰਦੇ ਸੀ ਸਾਰੇ ਪਿੰਡਾਂ ਦੇ ਵਿੱਚ ਵੀ। ਮੇਰਾ ਕਹਿਣ ਦਾ ਭਾਵ ਪੰਜਾਬ ਦੇ ਵਿੱਚ ਇੱਕ ਵੀ ਜਨਰੇਟਰ ਨਹੀਂ ਚੱਲਿਆ ਹੈਗਾ। ਮੈਨੂੰ ਲੱਗਦਾ ਕਰੋੜਾਂ ਰੁਪਏ ਦਾ ਫਾਇਦਾ ਪੂਰੇ ਪੰਜਾਬ ਦੇ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਹੋਇਆ ਜਿਹੜੇ ਖੇਤੀ ਕਰਦੇ ਨੇ। ਇਹ ਮਾਨ ਸਾਹਿਬ ਦੀ ਬਦੌਲਤ ਆ, ਨਹੀਂ ਤਾਂ ਅੱਜ ਜਿਵੇਂ ਨਸ਼ਿਆਂ ਦੀ ਗੱਲ ਚੱਲਦੀ, ਆਪਾਂ ਪਹਿਲੇ ਵਾਰੀ ਹੋਇਆ ਸਿੱਖਿਆ ਕ੍ਰਾਂਤੀ ਦੇ ਤਹਿਤ ਅਸੀਂ ਸਾਰੇ ਐਮਐਲਏ ਸਾਹਿਬਾਨ, ਸਾਰੇ ਮੰਤਰੀ ਸਾਹਿਬਾਨ ਸਕੂਲਾਂ ਵਿੱਚ ਜਾ ਰਹੇ ਹਾਂ ਤੇ ਬੱਚਿਆਂ ਨੂੰ ਇੰਨਾ ਹੌਸਲਾ ਮਿਲਦਾ, ਇੰਨੇ ਖੁਸ਼ ਹੁੰਦੇ ਨੇ ਵੀ ਉਹਨਾਂ ਦਾ ਕੋਈ ਅੰਤ ਹੀ ਨਹੀਂ ਹੁੰਦਾ, ਜਾਣੀ ਕਿ ਇੰਨੀ ਖੁਸ਼ੀ ਹੁੰਦੀ ਆ ਬੱਚਿਆਂ ਨੂੰ ਵੀ ਯਾਰ ਆਪਣੇ ਮੰਤਰੀ ਸਾਹਿਬ ਆਏ ਨੇ, ਐਮਐਲਏ ਸਾਹਿਬਾਨ ਆਏ ਨੇਗੇ। ਆ ਪਿੱਛੇ ਉਹ ਜਿਵੇਂ ਨਾ ਕਾਂਗਰਸ ਵਾਲਿਆਂ ਕੋਲੇ ਕਹਿਣ ਨੂੰ ਕੁਛ ਨਹੀਂ ਹੁੰਦਾ, ਉਹ ਪੁੱਠੇ ਸਿੱਧੇ ਜਿਹੇ ਬਿਆਨ ਦਿੰਦੇ ਹੁੰਦੇ ਨੇ। ਰਾਜਾ ਵੜਿੰਗ ਕਹਿੰਦਾ ਭਾਵੇਂ ਸਰਕਾਰ ਆ ਹੋਵੇ ਭਾਵੇਂ ਸਾਡੀ ਆ ਜੇ, ਪਰ ਕਹਿੰਦਾ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਨਹੀਂ ਹੋ ਸਕਦਾ। ਦੇਖੋ ਉਹਨਾਂ ਦੀ ਮਾਨਸਿਕਤਾ ਹੀ ਉਹੋ ਜਿਹੀ ਬਣੀ ਹੋਈ ਆ। ਸਾਡੇ ਸ਼ੇਰਪੁਰ ਇਹਨਾਂ ਦੇ ਸਰਕਾਰਾਂ ਦੇ ਵਿੱਚ, ਕਾਂਗਰਸ ਦੀਆਂ ਦੇ ਵਿੱਚ ਸ਼ੇਰਪੁਰ ਨੂੰ ਹੱਬ ਮੰਨਿਆ ਜਾਂਦਾ ਸੀ ਨਸ਼ੇ ਦੀ, ਦੂਰੋਂ ਦੂਰੋਂ ਲੈਣ ਆਉਂਦੇ ਸੀਗੇ। ਮੈਂ ਪਰਸੋਂ ਹੀ ਉੱਥੇ ਪ੍ਰੋਗਰਾਮ ਕਰਕੇ ਆਏ ਆ, ਸਾਰੇ ਸ਼ੇਰਪੁਰ ਦੇ ਲੋਕਾਂ ਨੇ ਆਖਿਆ ਵੀ ਇੱਕ ਵੀ ਬੰਦਾ ਅੱਜ ਸ਼ੇਰਪੁਰ ਦੇ ਵਿੱਚ ਨਸ਼ਾ ਨਹੀਂ ਵੇਚਦਾ, ਇੱਕ ਵੀ ਬੰਦਾ। ਸਾਡੇ ਸਾਰੇ ਕਲੱਬ ਵਾਲੇ ਮੁੰਡੇ ਵੀ ਲੱਗੇ ਆ, ਖੇੜੀ ਵਾਲੇ, ਉਹਨਾਂ ਨੂੰ ਵੀ ਅਸੀਂ, ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਉਹਨਾਂ ਨੂੰ ਸਨਮਾਨ ਕਰਨਾ, ਦੋ ਸਾਲ ਤੋਂ ਲਗਾਤਾਰ ਉਹ ਲੱਗੇ ਹੋਏ ਨੇਗੇ। ਯਾਨੀ ਕਹਿਣ ਦਾ ਭਾਵ ਇੱਕ ਵੀ ਘਰ ਸ਼ੇਰਪੁਰ ਦੇ ਵਿੱਚ ਅੱਜ ਨਸ਼ੇ ਵਾਲਾ ਨਹੀਂ ਬਚਿਆ ਹੈਗਾ, ਸਾਰੇ ਉੱਥੇ ਫਤਿਹ ਹੋ ਗਿਆ ਜੀ। ਖੇੜੀ ਚਹਿਲਾ ਪਿੰਡ ਆ, ਕਾਫੀ ਪਿੰਡ ਨੇ। ਮੈਂ ਰਾਜੇ ਵੜਿੰਗ ਨੂੰ ਦੱਸਣਾ ਚਾਹੁੰਦਾ, ਜੇ ਕਿਸੇ ਦੀ ਨਾ ਸੋਚ ਵਧੀਆ ਹੋਵੇ ਤਾਂ ਉਹ ਕੰਮ ਜਦੋਂ ਸਾਰੇ ਰਲ ਕੇ ਕਰਨ, ਕੋਈ ਕੰਮ ਰਹਿੰਦਾ ਨਹੀਂ ਹੁੰਦਾ, ਸਾਰੇ ਕੰਮ ਹੋ ਜਾਂਦੇ ਨੇ। ਜਿਵੇਂ ਅੱਜ ਪੰਜਾਬ ਦੇ ਵਿੱਚ ਪਿੰਡਾਂ ਪਿੰਡਾਂ ਵਿੱਚੋਂ ਆਵਾਜ਼ ਆਉਂਦੀ ਆ ਵੀ ਜਿਹੜਾ ਨਸ਼ੇ ਦਾ ਵੱਡੇ ਤਸਕਰ ਸੀਗੇ ਉਹ ਇੱਥੋਂ ਛੱਡ ਕੇ ਜਾ ਰਹੇ ਨੇ, ਜਿਹੜੇ ਗੈਂਗਸਟਰ ਸੀਗੇ ਉਹ ਖਤਮ ਹੋ ਰਹੇ ਨੇਗੇ। ਮੈਂ ਦਾਅਵੇ ਨਾਲ ਕਹਿਣਾ, ਸਾਰੇ ਮੇਰੇ ਪੱਤਰਕਾਰ ਭਰਾ ਬੈਠੇ ਨੇ, ਮੈਂ ਆਪ ਦੇਖਦਾ ਰਿਹਾ ਵੀ ਆਪਣੇ ਹੁਣ ਸੱਚ ਕਰਕੇ ਦੱਸਿਓ ਵੀ ਆਪਣੇ ਹੁਣ ਕੋਈ ਲੜਾਈ ਝਗੜਾ ਵੱਡਾ ਹੁੰਦਾ? ਅੱਗੇ ਪਾਰਟੀਆਂ ਬਣਾਈ ਫਿਰਦੇ ਹੁੰਦੇ ਸੀ ਵੀ ਆਹ ਕਾਂਗਰਸ ਦਾ ਗਰੁੱਪ ਆ ਜੀ, ਆਹ ਅਕਾਲੀ ਦਲ ਦਾ ਗਰੁੱਪ ਆ, ਇੱਕ ਦੂਜੇ ਦੀਆਂ ਐਫ I F I ਆਰਾਂ ਕਰਾਈ ਜਾਂਦੇ ਸੀ, ਪਰਚੇ ਕਰਾਈ ਜਾਂਦੇ ਸੀ। ਜੇ ਉਹਨਾਂ ਦਾ ਰਾਜ ਆਉਂਦਾ ਸੀ ਉਹਨਾਂ ਦੀਆਂ ਲੱਤਾਂ ਤੜਾ ਦਿੰਦੇ ਸੀ, ਉਹਨਾਂ ਦਾ ਆਉਂਦਾ ਸੀ ਉਹਨਾਂ ਤੇ ਹਮਲੇ ਕਰਵਾ ਦਿੰਦੇ ਸੀ। ਸਾਡੇ ਰਾਜ ਦੇ ਵਿੱਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਬੈਠੇ ਆ, ਸਾਡੇ ਐਮਐਲਏ ਸਾਹਿਬਾਨ, ਸਾਡੇ ਜਿੰਨੇ ਵੀ ਵਲੰਟੀਅਰ ਵਰਕਰ ਨੇਗੇ, ਕਿਸੇ ਨੇ ਇੱਕ ਦੇ ਵੀ ਅੱਜ ਤੱਕ ਨਸ਼ੇ ਵਾਲੇ ਦੀ ਸਿਫਾਰਸ਼ ਨਹੀਂ ਕੀਤੀ ਹੈਗੀ, ਯਾਨੀ ਕਿ ਦਿਲੋਂ ਲੱਗੇ ਹੋਏ ਨੇ। ਇਸ ਕਰਕੇ ਮੈਂ ਤੁਹਾਡਾ ਸਹਿਯੋਗ ਮੰਗਦਾ ਵੀ ਸਾਰੇ ਤੁਸੀਂ ਡਟ ਕੇ ਸਹਿਯੋਗ ਕਰਿਆ ਕਰੋ। ਅਸੀਂ ਤਾਂ ਭਰਾਵੋ ਸਾਰੇ ਜਾਣੇ ਸਵੇਰ ਤੋਂ ਚੱਲ ਪੈਂਦੇ ਆ, ਦਿਲੋਂ ਲੱਗੇ ਹੋਏ ਆ ਵੀ ਪਿੰਡਾਂ ਦਾ ਸੁਧਾਰ ਹੋਵੇ ਤੇ ਨਸ਼ਿਆਂ ਨੂੰ ਲੈ ਕੇ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਕੂਲਾਂ ਦੇ ਵਿੱਚ ਆਪਾਂ ਸਾਰੇ ਇਹ ਠੀਕ ਕਰੀਏ, ਕਿਉਂਕਿ ਮੁੱਖ ਮੰਤਰੀ ਸਾਹਿਬ ਜੀ ਜਿਹੜੀ ਦੂਰ ਅੰਦੇਸ਼ੀ ਸੋਚ ਆ, ਉਹਦੇ ਸਦਕਾ ਅੱਜ ਸਾਰੇ ਕੰਮ ਅੱਜ ਰੋ ਸਿਰੇ ਚੱਲ ਰਹੇ ਆ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਸੀਐਮ ਸਾਹਿਬ ਨੂੰ ਤੁਸੀਂ ਜ਼ਿਆਦਾ ਸੁਣਨ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।